ਸਾਬਕਾ ਫੋਜੀਆਂ ਦੀ ਪੰਜਾਬ ਪੁਲਿਸ ਨੂੰ ਚੇਤਾਵਨੀ।
ਇੱਕ ਜਵਾਨ ਨੂੰ ਕੁੱਟਿਆ ਗਿਆ, ਪੁਲਿਸ ਨੇ ਕੁੱਟਿਆ। ਔਰ ਆਹ ਹੈ ਉਹਦੀ ਕਟਿੰਗ ਅੱਜ ਦੀ jagbani 'ਚ।
ਕਾਰਵਾਈ ਨਾ ਹੋਈ ਤਾਂ ਕਰਾਂਗੇ ਵੱਡਾ ਪ੍ਰਦਰਸ਼ਨ।
ਅੱਜ ਇੱਕ ਜਵਾਨ ਨੂੰ ਕੁੱਟਿਆ ਤੁਸੀਂ, ਕੱਲ ਜੇਸੀਓ ਨੂੰ, ਇਹ ਤਾਂ ਕੱਲ ਚੱਲ ਰਿਹਾ, ਇਹ ਤਾਂ ਸਾਹਮਣੇ ਆ ਗਿਆ ਕੇਸ।
ਕਰਨਲ ਦੀ ਕੁੱਟਮਾਰ ਨੂੰ ਲੈ ਕੇ ਭਖਿਆ ਮਾਮਲਾ।
ਜਦੋਂ ਤੱਕਰ ਉਹਨਾਂ ਦੇ ਉੱਤੇ FIR ਦਰਜ ਨਹੀਂ ਹੁੰਦੀ, 12 ਦੇ ਉੱਤੇ ਉਹਨਾਂ ਨੂੰ ਫੜ ਕੇ ਅੰਦਰ ਨਹੀਂ ਕੀਤਾ ਜਾਂਦਾ, ਉਦੋਂ ਤੱਕਰ ਇਹ ਕਾਰਵਾਈ ਜਿਹੜੀ ਹੈ ਆਈ ਵਾਸ਼ ਹੈ।
ਪਟਿਆਲਾ 'ਚ ਪੁਲਿਸ ਮੁਲਾਜ਼ਮਾਂ ਵੱਲੋਂ ਕਰਨਲ ਅਤੇ ਉਸ ਦੇ ਪੁੱਤਰ ਦੀ ਕੁੱਟਮਾਰ ਦਾ ਮਾਮਲਾ ਗਰਮਾਉਂਦਾ ਜਾ ਰਿਹਾ ਹੈ ਅਤੇ ਇਸ ਮਾਮਲੇ 'ਚ ਹੁਣ ਐਕਸ ਸਰਵਿਸਮੈਨ ਐਸੋਸੀਏਸ਼ਨ ਨੇ ਘਟਨਾ ਦੀ ਨਿੰਦਾ ਕੀਤੀ ਹੈ ਅਤੇ ਦੋਸ਼ੀ ਪੁਲਿਸ ਮੁਲਾਜ਼ਮਾਂ ਵਿਰੁੱਧ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਹੈ। ਐਸੋਸੀਏਸ਼ਨ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਜਲਦੀ ਕਾਰਵਾਈ ਨਾ ਕੀਤੀ ਗਈ ਤਾਂ ਉਹ ਇੱਕ ਵੱਡਾ ਅੰਦੋਲਨ ਸ਼ੁਰੂ ਕਰਨਗੇ। ਉਹਨਾਂ ਪੰਜਾਬ ਵਿੱਚ ਰਾਸ਼ਟਰਪਤੀ ਰਾਜ ਲਾਗੂ ਕਰਨ ਅਤੇ ਇਸ ਮਾਮਲੇ ਦੀ ਜਾਂਚ ਸੁਪਰੀਮ ਕੋਰਟ ਜਾਂ ਹਾਈ ਕੋਰਟ ਦੇ ਮੌਜੂਦਾ ਜੱਜ ਤੋਂ ਕਰਵਾਉਣ ਦੀ ਮੰਗ ਕੀਤੀ ਹੈ। ਪੁਲਿਸ ਪ੍ਰਸ਼ਾਸਨ ਤੇ ਸਵਾਲ ਉਠਾਉਂਦੇ ਹੋਏ ਐਸੋਸੀਏਸ਼ਨ ਨੇ ਕਿਹਾ ਕਿ ਹੁਣ ਤੱਕ ਪੰਜਾਬ ਦੇ DGP ਨੇ ਪੀੜਤ ਪਰਿਵਾਰ ਨੂੰ ਮਿਲਣ ਲਈ ਸਮਾਂ ਤੱਕ ਨਹੀਂ ਕੱਢਿਆ, ਜੋ ਕਿ ਸਰਕਾਰ ਦੀ ਉਦਾਸੀਨਤਾ ਨੂੰ ਸਪਸ਼ਟ ਤੌਰ ਤੇ ਦਰਸਾਉਂਦਾ ਹੈ। ਉਹਨਾਂ ਪੰਜਾਬ ਪੁਲਿਸ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ ਤੇ ਕਿਹਾ ਕਿ ਜੇਕਰ ਕਾਰਵਾਈ ਨਾ ਹੋਈ ਤਾਂ ਅਸੀਂ ਵੱਡਾ ਪ੍ਰਦਰਸ਼ਨ ਕਰਾਂਗੇ। ਹੋਰ ਕੀ ਕੁਝ ਕਿਹਾ ਐਕਸ ਸਰਵਿਸਮੈਨ ਐਸੋਸੀਏਸ਼ਨ ਨੇ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇੱਕ ਅੰਮ੍ਰਿਤਸਰ ਦੇ ਵਿੱਚ ਇੱਕ ਜਵਾਨ ਨੂੰ ਕੁੱਟਿਆ ਗਿਆ, ਪੁਲਿਸ ਨੇ ਕੁੱਟਿਆ। ਔਰ ਆਹ ਹੈ ਉਹਦੀ ਕਟਿੰਗ ਅੱਜ ਦੀ jagbani 'ਚ। ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਬਦਸਲੂਕੀ ਹੋਈ। ਪੁਲਿਸ ਨੇ ਕੀ ਬਦਸਲੂਕੀ ਕੀਤੀ ਕਿ ਉਹ ਜਿਹੜਾ SC ST category ਦਾ ਕਿਤੇ। ਔਰ ਫਿਰ ਅੱਜ ਜਸਵੀਰ ਸਿੰਘ ਗੜ੍ਹੀ ਵਾਲਾ, ਜਿਹੜਾ ਕਿ ਗੜ੍ਹੀ ਦਾ, ਜਿਹੜਾ ਕਿ ਚੇਅਰਮੈਨ ਹੈਗਾ ਇਹਨਾਂ ਦਾ, SC ST ਦਾ, ਉਹਨੇ ਕੇਸ ਟੇਕ ਅਪ ਕੀਤਾ, ਤਾਂ ਜਾ ਕੇ ਅੱਜ ਇਹ ਜਿਹੜਾ ਕੇਸ ਉਹ ਵੀ ਐਕਟ ਲੱਗਿਆ, ਨਹੀਂ ਤੇ ਐਕਟ ਨਹੀਂ। ਆਹ ਇਹ ਅੱਜ ਦੀ ਖਬਰ, ਇਹ ਹਾਲਤ ਹੈ। ਤੇ ਇਹ ਤੇ ਲੋੜ ਹੈਗੀ ਹੈ ਮੁੱਖ ਮੰਤਰੀ ਪੰਜਾਬ, ਅਸੀਂ ਅਪੀਲ ਕਰਦੇ ਹਾਂ ਕਿ ਉਹ ਆਪਣਾ ਕੇਸ ਆਪਣੇ ਹੱਥ 'ਚ ਲੈਣ ਔਰ ਅਕਾਊਂਟੇਬਿਲਿਟੀ ਤੈਅ ਹੋਵੇ। DGP ਨੇ ਕਿਹਾ ਤੇ ਅਸੀਂ ਆਰਮੀ ਕਮਾਂਡਰ ਸਾਹਿਬ ਨੂੰ ਬਰੀਫ ਕਰਤਾ ਹੈ। ਓਏ, ਆਰਮੀ ਕਮਾਂਡਰ ਸਾਹਿਬ ਨੂੰ ਤਾਂ ਵੀ ਦੱਸੋ RTI ਥੱਲੇ ਕਿ ਬਾਕੀ ਇੱਕ ਜਵਾਨ, ਅੱਜ ਇੱਕ ਜਵਾਨ ਨੂੰ ਕੁੱਟਿਆ ਤੁਸੀਂ, ਕੱਲ ਜੇਸੀਓ ਨੂੰ, ਇਹ ਤਾਂ ਕੱਲ ਚੱਲ ਰਿਹਾ, ਇਹ ਤਾਂ ਸਾਹਮਣੇ ਆ ਗਿਆ ਕੇਸ। ਦੂਜੀ ਗੱਲ, ਲੋੜ ਹੈਗੀ ਹੈ National Human Commission, they should have taken suo motu action. ਚਲੋ ਨਹੀਂ ਹੋਇਆ, ਇਹ ਫੌਜ ਵੀ ਹੁਣ ਕੀ ਕਾਰਵਾਈ ਕਰ ਰਹੀ ਹੈ, ਪਰ ਅਪੀਲ ਕਰਦੀ ਹਾਂ CDS ਨੂੰ, ਅਪੀਲ ਕਰਦੀ ਹਾਂ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਨੂੰ, ਹੋਮ ਮਿਨਿਸਟਰ ਨੂੰ ਕਿ ਉਹ ਵੀ ਆਪਣੇ ਪੱਧਰ ਤੇ ਕਾਰਵਾਈ ਕਰਨ। ਇਹਦਾ ਪ੍ਰਭਾਵ ਜਿਹੜੀ 1 ਲੱਖ ਫੌਜ ਪੰਜਾਬ ਤੋਂ ਜਿਹੜੇ ਨੇ ਜਵਾਨ, ਉਹ ਜਵਾਨ ਜੇਸੀਓ ਅਫਸਰ 1 ਲੱਖ ਨੇ ਇਸ ਵੇਲੇ, ਇਹ ਉਹਨਾਂ ਦੇ ਮਨਾਂ ਤੇ ਪਏਗਾ।
ਉਹਨਾਂ ਦੇ ਕਿ ਕੀ ਸੋਚਦੇ ਹੋਣਗੇ ਕਿ ਸਾਡੇ ਰਿਟਾਇਰਮੈਂਟ ਤੋਂ ਜਾ ਉਹ ਤੇ ਸਰਵਿੰਗ ਨੇ। ਦੇਖੋ, ਇੱਕ ਸਰਵਿੰਗ ਦੇ ਨਾਲ ਇਹ ਗੱਲ ਹੋਈ ਹੈ। ਤੇ ਉਹ ਜਿਹੜੀ ਗੱਲ ਪਹਿਲੋਂ ਪ੍ਰਧਾਨ ਸਾਹਿਬ ਨੇ ਵੀ, ਸੋਹੀ ਸਾਹਿਬ ਨੇ ਵੀ ਕੀਤੀ ਹੈ, ਗੱਲ ਤੇ ਇੱਥੇ ਨਿਬੜਨੀ ਹੈ ਕਿ ਤੁਸੀਂ ਜਿਹੜੀ ਜਦੋਂ ਤੱਕਰ ਉਹਨਾਂ ਦੇ ਉੱਤੇ FIR ਦਰਜ ਨਹੀਂ ਹੁੰਦੀ 12 ਦੇ ਉੱਤੇ, ਉਹਨਾਂ ਨੂੰ ਫੜ ਕੇ ਅੰਦਰ ਨਹੀਂ ਕੀਤਾ ਜਾਂਦਾ, ਉਦੋਂ ਤੱਕਰ ਇਹ ਕਾਰਵਾਈ ਜਿਹੜੀ ਹੈ ਆਈ ਵਾਸ਼ ਹੈ। ਇਹਨਾਂ ਨੇ ਜਿੱਦਾਂ ਕਿ ਪਹਿਲੋਂ ਹੋਇਆ, ਦੇਖੋ ਪਹਿਲੋਂ ਕੁਝ ਵਾਪਰਿਆ, 30-30 ਸਾਲਾਂ ਬਾਅਦ ਹੁਣ ਜਾ ਕੇ ਸਜ਼ਾਵਾਂ ਹੋ ਰਹੀਆਂ ਨੇ ਪੁਲਿਸ ਅਧਿਕਾਰੀਆਂ ਨੂੰ। ਤੋ ਇਸ ਵਾਸਤੇ ਇਹ ਜਿਹੜਾ ਅੱਜ ਇਕੱਠ ਹੋਇਆ, ਜਿਹੜੇ ਪੁਆਇੰਟ ਆਏ ਨੇ, ਉਹਦੇ ਵਾਸਤੇ ਲੋੜ ਤੇ ਹੈਗੀ ਆ, ਜਿਹੜਾ ਇੱਕ ਮੈਮੋਰੰਡਮ ਦਿੱਤਾ ਜਾ ਰਿਹਾ, ਚ ਕੋਈ ਸ਼ੱਕ ਨਹੀਂ। ਮੈਂ ਇਹ ਗੱਲ ਕਹਿਣਾ ਚਾਹੁੰਦਾ ਅੰਤ ਵਿੱਚ ਕਿ ਮੈਨੂੰ ਯਾਦ ਆ ਗਿਆ ਕਿ ਜਿਹੜਾ ਸ਼ਹੀਦ ਆਜ਼ਮ ਭਗਤ ਸਿੰਘ, ਉਹਨੇ ਕਿਹਾ ਸੀ, "उसी का शहर, उसी का शहर, वही मुंसिफ। तो मुझे मालूम है, वही मुदई, वही मुंसिफ, वही मुदई, मुझे मालूम है कि कसूर मेरा निकलेगा, ये नहीं निकलने देना कसूर।"
ਇਸ ਤਰੀਕੇ ਨਾਲ ਸਾਡੀਆਂ ਆਰਗੇਨਾਈਜ਼ਡ ਹੈਗੀਆਂ ਨੇ, ਉਹ ਬ੍ਰਿਟਿਸ਼ਰਸ ਟਾਈਮ ਦੇ ਸਮੇਂ ਦੇ ਨਾਲ ਜਿਸ ਤਰੀਕੇ ਨਾਲ ਇੱਕ ਆਰਗੇਨਾਈਜ਼ਡ ਇੱਕ ਆਰਮੀ ਐਕਟ ਬਣੇ ਹੋਏ ਸੀ, ਏਅਰ ਫੋਰਸ ਐਕਟ ਬਣੇ ਹੋਏ ਸੀ, ਨੇਵੀ ਐਕਟ, ਉਹਦੇ ਤਰੀਕੇ ਨਾਲ ਹੀ ਲਗਾਤਾਰ ਚੱਲਦੇ ਰਹੇ। ਔਰ ਉਸ ਟਾਈਮ ਖਾਸ ਕਰਕੇ ਹੁਣ ਕਰਨਲ ਸਾਹਿਬ ਦੀ ਰੈਂਕ ਇੱਕ ਕਮਿਸ਼ਨ ਰੈਂਕ ਹੁੰਦੀ ਸੀ ਔਰ ਇਹ ਕਮਿਸ਼ਨ ਰੈਂਕ ਸਿੱਧਾ ਬ੍ਰਿਟਿਸ਼ਰਸ ਟਾਈਮ ਦੇ ਵਿੱਚ ਕਰਾਊਨ, ਕਿੰਗ ਆਫ ਦੀ ਜਿਹੜੀ ਇੰਗਲੈਂਡ ਹੁੰਦਾ ਸੀ, ਉਹਦੀ ਪਾਵਰ ਦੇ ਨਾਲ ਇੱਥੇ ਕੰਮ ਕਰਦੇ ਸੀ। ਹਾਲਾਤ ਇਦਾਂ ਦੇ ਹੋ ਗਏ ਨੇ ਹੁਣ ਪ੍ਰੈਜ਼ੀਡੈਂਟ ਕਮਿਸ਼ਨ, ਜਿਹੜੇ ਸਾਡੇ ਪ੍ਰੈਜ਼ੀਡੈਂਟ ਸਾਹਿਬ ਹੈਗੇ ਨੇ, ਉਹਨਾਂ ਦੀ ਪ੍ਰੈਜ਼ੀਡੈਂਟ ਕਮਿਸ਼ਨ ਰੈਂਕ ਸਾਡੇ ਕੋਲ ਹੈਗੀ ਹੈ। ਭਾਵੇਂ ਕੋਈ ਪੁਲਿਸ ਦਾ ਅਫਸਰ ਹੋਵੇ, ਭਾਵੇਂ IAS ਦਾ ਕੋਈ ਅਫਸਰ ਹੋਵੇ, ਲੇਕਿਨ ਜਿਹੜੀ ਪ੍ਰੈਜ਼ੀਡੈਂਟ ਦੀ ਜਿਹੜੀ ਰੈਂਕ ਹੈਗੀ ਹੈ, ਉਹ ਸਿਰਫ ਆਰਮਡ ਫੋਰਸਸ ਦੇ ਅਫਸਰਸ ਨੂੰ ਮਿਲਦੀ ਹੈ, ਜਿਹਦਾ ਕਿ ਆਰਟੀਕਲ 18 ਦੇ ਵਿੱਚ ਇਹਦੀ ਬੜੀ ਅਹਿਮੀਅਤ ਰੱਖੀ ਹੋਈ ਹੈ ਕਿ ਬਾਈ ਹੋਰ ਕੋਈ ਨਾ ਹੋਵੇ, ਲੇਕਿਨ ਜਿਹੜੇ ਆਰਮੀ ਆਫਸਰਸ ਨੇ, ਭਾਵੇਂ ਉਹ ਸਰਵਿੰਗ ਹੋਣ, ਭਾਵੇਂ ਰਿਟਾਇਰਡ ਹੋਣ, ਉਹਨਾਂ ਦਾ ਜਿਹੜਾ ਆਨਰ ਹੈ ਆਰਟੀਕਲ 18 ਆਫ the constitution ਦੇ ਨਾਲ ਇਹ ਬਕਾਇਦਾ ਇਹਦੀ ਇੱਜ਼ਤ ਕਨਸਟੀਟਿਊਸ਼ਨ ਨੇ ਦਿੱਤੀ ਹੋਈ ਹੈ। ਲੇਕਿਨ ਹਾਲਾਤ ਇੰਨੇ ਵਿਗੜ ਚੁੱਕੇ ਹੈਗੇ ਨੇ ਕਿ ਸਿਸਟਮ, ਡੈਮੋਕ੍ਰੈਟਿਕ ਸਿਸਟਮ ਸਾਡਾ power hungry people and corruptions and greed ਇਸ ਤਰੀਕੇ ਨਾਲ ਹੋ ਚੁੱਕੀ ਹੈ ਕਿ ਜਿਸ ਤਰੀਕੇ ਨਾਲ ਇੱਕ ਆਰਮਡ ਫੋਰਸਸ ਡਿਸਪਲਿਨ ਤਰੀਕੇ ਨਾਲ, ਟ੍ਰੇਨਿੰਗ ਦੇ ਨਾਲ ਅਸੀਂ ਪੂਰੇ ਕਨਸਟੀਟਿਊਸ਼ਨ ਔਰ ਨੇਸ਼ਨ ਨੂੰ ਬਚਾਉਣ ਵਾਸਤੇ ਟ੍ਰੇਨਿੰਗ ਕਰਦੇ ਹਾਂ ਔਰ ਸੈਕਰੀਫਾਈਸ ਕਰਦੇ ਹਾਂ, ਜਦੋਂ ਅਸੀਂ ਵਾਪਸ ਅਸੀਂ ਪਬਲਿਕ ਦੇ ਵਿੱਚ ਆਉਂਦੇ ਹਾਂ, ਰਿਟਾਇਰ ਹੋ ਕੇ ਆਉਂਦੇ ਹਾਂ, ਉਸ ਟਾਈਮ ਦੇ ਵਿੱਚ ਇਹ ਤਾਲਮੇਲ ਬਹੁਤ ਮਾੜਾ ਵੇ। ਮਿਸਾਲ ਦੇ ਤੌਰ ਨਾਲ ਪੰਜਾਬ ਦੇ ਵਿੱਚ ਇਸ ਟਾਈਮ 4 ਲੱਖ ਇਸ ਟਾਈਮ ਐਕਸ ਸਰਵਿਸਮੈਨ ਹੈਗਾ, ਲੇਕਿਨ ਇਹ ਜਿਹੜੇ ਰਿਸਟ੍ਰਿਕਟਡ ਫੰਡਾਮੈਂਟਲ ਰਾਈਟਸ ਦੇ ਵਿੱਚ ਮਾਹੌਲ ਦੇ ਵਿੱਚ ਅਸੀਂ ਕੰਮ ਕਰ ਚੁੱਕੇ ਹਾਂ, ਜਦੋਂ ਅਸੀਂ ਵਾਪਸ ਆਉਂਦੇ ਹਾਂ, ਅਸੀਂ ਆਪ ਆਪਣੇ ਆਪ ਨੂੰ ਇੱਕ ਸੁਪਰ ਮਾਈਨੋਰਿਟੀ ਕਲਾਸ ਸਮਝਦੇ ਹਾਂ। ਇੱਥੇ ਮਾਈਨੋਰਿਟੀਜ਼ ਵਾਸਤੇ ਵੀ ਰਿਜ਼ਰਵੇਸ਼ਨਸ, ਦੂਜੇ ਆਪਣੇ ਮਾਈਨੋਰਟੀਜ਼ ਵਾਸਤੇ, ਜੈਂਡਰ ਵਾਸਤੇ ਵੀ ਰਿਜ਼ਰਵੇਸ਼ਨ, ਲੇਕਿਨ ਜਿਹੜਾ ਬੈਸਟ ਸੁਪਰ ਇੱਕ ਕਲਾਸ ਹੈਗੀ ਹੈ, ਟ੍ਰੇਨਡ ਕਲਾਸ ਹੈ, ਉਹਨੂੰ ਇਸ ਤਰੀਕੇ ਨਾਲ ਅਗਰ ਦੇਖ ਰਹੀ ਹੈਗੀ ਹੈ ਆਪਣੀ population, this is very very ਇੱਕ ਪੂਅਰ ਐਗਜ਼ਾਮਪਲ ਹੈਗਾ ਵੇ। ਔਰ ਇਸ ਵਾਸਤੇ ਇਸ ਮੈਮੋਰੈਂਡਮ 'ਚ ਲਿਖਿਆ ਹੈ ਕਿ ਹੁਣ ਸਾਨੂੰ ਲੋੜ ਹੈਗੀ ਹੈ ਇਸ ਕਨਸਟੀਟਿਊਸ਼ਨ ਦੇ ਵਿੱਚ ਕਿ ਇੱਕ ਸਪੈਸ਼ਲ ਐਕਟ ਬਣਨਾ ਚਾਹੀਦਾ ਹੈਗਾ, Armed Forces Personnels Exserviceman Dependents ਦਾ ਪ੍ਰੋਟੈਕਸ਼ਨ ਤੇ ਵੈਲਫੇਅਰ ਐਕਟ ਦੀ ਲੋੜ ਹੈਗੀ ਹੈ। ਅਗਰ ਐਦਾਂ ਦਾ ਕਾਨੂੰਨ ਨਹੀਂ ਬਣੇਗਾ ਦੇਸ਼ ਵਿੱਚ, ਇਹ ਹਾਲਾਤ ਹੋਰ ਵੀ ਵਿਗੜੀ ਜਾਣਗੇ, ਕਿਉਂਕਿ ਸਾਡੇ ਵਿੱਚ ਇੱਕ ਜਿਹੜੀ ਇੱਕ ਸਾਡੇ 'ਚ ਆਪਣੀ ਦੇਸ਼ ਸੇਵਾ ਵਾਸਤੇ ਹਉਮੈ ਹੈਗੀ ਹੈ, ਉਹ ਇੱਥੇ ਟੁੱਟ ਰਹੀ ਹੈਗੀ ਹੈ।
ਸਰਦਾਰ ਪ੍ਰਤਾਪ ਸਿੰਘ ਕੈਰੋਂ ਦੇ ਟਾਈਮ ਦੀ ਗੱਲ ਹੈ। ਉਹਨਾਂ ਦੇ ਮੁੰਡੇ ਨੇ ਅੰਮ੍ਰਿਤਸਰ ਫੌਜੀਆਂ ਦੀ ਲੇਡੀਜ਼ ਦੇ ਨਾਲ ਕੁਝ ਬਦਤਮੀਜ਼ੀ ਕੀਤੀ ਸੀ ਔਰ ਉਹਨੂੰ ਫੌਜ ਨੇ ਇਹੋ ਜਿਹਾ ਲੈਸਨ ਸਿਖਾਇਆ ਸੀ ਕਿ ਕੈਰੋਂ ਸਾਹਿਬ ਖੁਦ ਪਲਟਨ 'ਚ ਜਾ ਕੇ ਹੱਥ ਜੋੜ ਕੇ ਬੱਚੇ ਨੂੰ ਵਾਪਸ ਲੈ ਕੇ ਆਏ ਸੀ। ਔਰ ਉਹਦੇ ਨਾਲ ਸਾਡੇ ਜਿਹੜੇ ਰਿਲੇਸ਼ਨ ਨੇ ਫੌਜੀਆਂ ਦੇ ਤੇ ਆਮ ਪਬਲਿਕ ਦੇ, ਪੁਲਿਸ ਦੇ, ਉਹ ਬੜੇ ਅੱਛੇ ਵਧੇ ਸੀ। ਔਰ ਇਸੇ ਤਰ੍ਹਾਂ ਹੀ ਇੱਕ ਦੋ ਹੋਰ ਵੀ ਟਾਵੇਂ ਟਾਵੇਂ ਕੇਸ ਹੋਏ ਨੇ। ਅਗਰ ਇਹ ਪੁਲਿਸ ਵਾਲੇ ਖਾ ਪੀ ਕੇ ਇਹਨਾਂ ਦਾ ਦਿਮਾਗ ਪੁੱਠਾ ਚੱਲ ਸਕਦਾ ਹੈ, ਤੇ ਸਾਡੇ ਵੀ ਜਵਾਨ ਬੈਰਕਾਂ 'ਚ ਬੈਠਦੇ ਨੇ, ਉਹ ਵੀ ਉਬਾਲ ਖਾ ਸਕਦੇ ਨੇ। ਇਸ ਕਰਕੇ ਸਾਡੇ ਜਿਹੜੇ ਸੈਨਿਕ ਨੇ, ਤਾਂ ਕਿ ਉਹਨਾਂ ਨੂੰ ਹੌਸਲਾ ਦਿੱਤਾ ਜਾਏ ਵੀ don't worry, ਤੁਸੀਂ ਨਹੀਂ ਯੂਨੀਫਾਰਮ 'ਚ ਬੋਲ ਸਕਦੇ, ਪਰ ਅਸੀਂ ਬੈਠੇ ਹਾਂ ਤੁਹਾਡੇ ਪਿੱਛੇ, ਅਸੀਂ ਬੋਲਾਂਗੇ, ਅਸੀਂ ਤੁਹਾਡੀ ਆਵਾਜ਼ ਬਣਾਂਗੇ। ਔਰ ਇਹ ਜਿਹੜਾ ਪ੍ਰੈਸ ਕਾਨਫਰੰਸ ਅਸੀਂ ਕਰ ਰਹੇ ਹਾਂ, ਇੱਕ ਮੈਸੇਜ ਇਹ ਵੀ ਜਾਣਾ ਚਾਹੀਦਾ ਹੈ, ਕਿਉਂਕਿ ਤੁਸੀਂ ਦੇਖਿਆ ਹੋਣਾ J&K ਦੇ ਵਿੱਚ ਇਸ ਵੇਲੇ ਪੁਲਿਸ ਤੇ ਆਰਮੀ ਦੋਨੋਂ ਰਲ ਕੇ ਆਪਰੇਸ਼ਨ ਕਰ ਰਹੇ ਨੇ। ਹੋ ਸਕਦਾ ਇਹ ਲੋੜ ਕੱਲ੍ਹ ਨੂੰ ਪੰਜਾਬ 'ਚ ਵੀ ਆ ਜਾਏ। ਤਾਂ ਪੁਲਿਸ ਔਰ ਆਰਮੀ ਦਾ ਅਗਰ ਆਪੇ 'ਚ ਮਨਮੁਟਾਵ ਜ਼ਿਆਦਾ ਵੱਧ ਜਾਏਗਾ, ਤੇ ਉਸ ਹਾਲਤ ਵਿੱਚ ਇਹ ਕੋਆਪਰੇਸ਼ਨ ਜਿਹੜਾ ਹੈ, ਇਹ ਜ਼ਿਆਦਾ ਖਤਰਨਾਕ ਹੋ ਸਕਦਾ ਹੈ, ਕਿਉਂਕਿ ਸਾਡੇ ਜਵਾਨ ਵੀ ਬੈਰਕਾਂ 'ਚ ਗੁੱਸਾ ਖਾ ਕੇ ਬੈਠੇ ਨੇ। ਅਗਰ ਉਹ ਬਾਹਰ ਨਿਕਲ ਆਉਣ ਤੇ ਫਿਰ ਕੀ ਕਰਾਂਗੇ? ਅਫਸਰ ਦੇ ਕਿਹਾਂ ਤੇ ਨਹੀਂ ਰੁਕਣਾ। ਤੁਸੀਂ ਦੇਖਿਆ ਹੋਣਾ 84 'ਚ ਬੈਰਕਾਂ 'ਚੋਂ ਜਵਾਨ ਉੱਠ ਕੇ ਦੌੜ ਗਏ ਸੀ, ਸਾਰੇ ਨਿਕਲ ਆਏ ਸੀ। ਔਰ ਜਦੋਂ ਦੇਖੋ ਹੱਦ ਵੱਧ ਜਾਂਦੀ ਹੈ, ਉਦੋਂ ਫਿਰ ਕੁਝ ਵੀ ਹੋ ਸਕਦਾ ਹੈ। ਇਸ ਵੇਲੇ ਲਾਅ ਐਂਡ ਸਿਚੁਏਸ਼ਨ ਜਿਹੜੀ ਹੈ ਓਵਰਆਲ ਕੰਟਰੀ ਦੇ ਵਿੱਚ ਕੋਈ ਇੰਨੀ ਅੱਛੀ ਨਹੀਂ ਚੱਲ ਰਹੀ। ਰੋਜ਼ ਕਿਤੇ ਨਾ ਕਿਤੇ ਗੁੰਡਾਗਰਦੀ, ਕੁਛ ਨਾ ਕੁਛ ਹੁੰਦਾ ਹੈ। ਔਰ ਇਹੋ ਜਿਹੇ ਜਿਹੜੇ
ਪੰਜਾਬ ਹੈਗੀ ਸੂਰਮਿਆਂ ਦੀ ਧਰਤੀ।
ਪਲੀਜ਼, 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 ਬਾਅਦ ਚ ਬੋਲਿਆ ਜੇ, ਤੁਹਾਨੂੰ ਟਾਈਮ ਦਿਆਂਗੇ, ਲਾਲ ਪਗੜੀ ਬੰਨ੍ਹ ਕੇ, ਫਿਕਰ ਨਾ ਕਰੋ। ਅੱਛਾ, ਇਹ ਜਿਹੜੇ ਤੁਸੀਂ ਦੇਖਿਆ ਹੋਣਾ, ਪੂਰੇ ਇੰਡੀਆ 'ਚ ਹੋ ਰਿਹਾ ਹੈ। ਆਹ 2 ਮਹੀਨਿਆਂ ਦੀ ਗੱਲ ਹੈ, 3 ਦੀ, ਗਵਾਲੀਅਰ ਦੇ ਵਿੱਚ ਇੱਕ ਮੇਜਰ ਸਾਹਿਬ ਜਾ ਰਹੇ ਸੀ ਗੱਡੀ ਤੇ, ਉਹਦੀ ਗੱਡੀ ਨਾਲ ਕੋਈ ਐਕਸੀਡੈਂਟ ਥੋੜ੍ਹਾ ਬਹੁਤ ਕਿਸੇ ਦਾ ਹੋ ਗਿਆ ਤੇ ਉਹ ਪੁਲਿਸ ਨੇ ਮੇਜਰ ਸਾਹਿਬ ਨੂੰ ਫੜ ਕੇ, ਉਹਦੀ ਵਾਈਫ ਗੱਡੀ 'ਚ ਬੈਠੀ ਹੈ, ਫੜ ਕੇ ਥਾਣੇ ਲੈ ਗਏ, ਅੰਦਰ ਬੰਦ ਕਰਤਾ। ਉੱਥੋਂ ਦੇ ਐਕਸ ਸਰਵਿਸਮੈਨ ਇਕੱਠੇ ਹੋ ਕੇ ਥਾਣੇ ਜਾ ਕੇ ਮੇਜਰ ਸਾਹਿਬ ਨੂੰ ਛੁਡਾਇਆ।
ਦੇਖੋ, ਆਪੇ ਚ ਐਕਸ ਸਰਵਿਸਮੈਨ ਜਿਹੜੇ ਨੇ ਪੰਜਾਬ ਦੇ ਸਭ ਤੋਂ ਜ਼ਿਆਦਾ ਐਕਟਿਵ ਨੇ, ਪਰ ਗਵਾਲੀਅਰ 'ਚ ਵੀ ਉਹੀ ਹਾਲਤ ਹੈ। ਜਦੋਂ ਲੋੜ ਪੈਂਦੀ ਹੈ, ਇਹ ਸਾਰੇ ਆ ਕੇ ਬੋਲਦੇ ਨੇ ਔਰ ਸਾਰੇ ਮਦਦ ਲਈ ਆਉਣਗੇ ਕੱਲ੍ਹ ਨੂੰ।